ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਸੋਨੀ ਬੋਲਦਾ ਪਿੰਡ ਗਾਮੀ ਵਾਲੇ ਤੋਂ। ਬਾਈ ਜਿਵੇਂ ਅਸੀਂ ਵੀਡੀਓ ਪਾਉਂਦੇ ਰਹਿੰਦੇ ਆ, ਦੇਖ ਇਹ ਆਪਣਾ ਭਰਾ ਹੈਗਾ ਬਾਈ amni gharagna ਤੋਂ। ਬਾਈ gharagna Mansa ਜ਼ਿਲ੍ਹੇ ਦਾ, ਜਿਵੇਂ ਹੁਣ ਬਾਬਾ ਨਿਹੰਗ gharagna ਹੋ ਗਿਆ ਹਨਾ, ਉਹ ਪਿੰਡ ਹੈਗਾ ਬਾਈ ਦਾ। ਬਹੁਤ ਖਿਡਾਰੀ ਨੇ ਉਰੇ, ਨਰਸਰੀ ਮੰਨਦੇ ਆ ਵੀ ਮਾਨਸਾ ਜ਼ਿਲ੍ਹੇ 'ਚ ਕਬੂਤਰਬਾਜੀ ਦੀ ਬਾਈ ਇਸ ਪਿੰਡ ਨੂੰ। ਆਪਣਾ ਭਰਾ ਹੈਗਾ, ਇਹਦੇ ਨਾਲ 10-12 ਸਾਲਾਂ ਦਾ ਪਿਆਰ ਆ ਬਾਈ। ਇਹਨੇ ਬੰਦੇ ਨੇ ਬਥੇਰੇ ਬੰਦਿਆਂ ਦਾ ਕਰਿਆ, ਵਿੱਚੋਂ ਕਰ ਜਾਂਦੇ ਆ ਹਨਾ ਬੰਦੇ, ਉਹ ਤੋਂ ਪਰੇਸ਼ਾਨ ਹੋ ਕੇ ਬਾਈ ਇਹਦੇ ਲਵੇ ਕਬੂਤਰ ਨੇ, ਰਾਜਨ ਵਾਲੇ ਨੇ, ਪੁੰਨੂ ਵਾਲੇ ਨੇ, ਹਜ਼ਾਰ ਵਾਲੇ ਕਬੂਤਰ ਨੇ। ਆ ਬੈਠੇ ਆ ਕੁਛ ਵੱਡੇ ਕਬੂਤਰ, ਕੁਛ ਕਬੂਤਰੀਆਂ ਆ ਖੁੱਡੇ 'ਚ ਨੇ, ਕੁਛ ਹੈਗੇ ਆ ਕਬੂਤਰ। ਬਾਈ ਇਹਨੇ ਕਬੂਤਰ sale ਕਰਨੇ ਆ, ਬਾਜੀਆਂ ਵੀ ਬਾਈ ਬਹੁਤ ਜਿੱਤਿਆ। ਅਮਨੀ ਬਾਈ ਕਿੱਥੇ ਕਿੱਥੇ ਬਾਜੀਆਂ ਜਿੱਤਿਆ ਪਹਿਲਾਂ?
ਠੀਕਰੀ ਵਾਲੇ ਜਿੱਤੇ ਬਾਈ ਆਪਾਂ, ਚਾਕਰ ਜਿੱਤੇ,
ਹਾਂ ਬਾਈ। ਹਾਂਜੀ ਬਾਈ।
ਤਿੰਨ ਬਾਜੀਆਂ ਇੱਥੇ ਉੱਡਤ ਜਿੱਤੇ, ਤੇ ਛੋਟੀ ਖੋਖਰ ਜਿੱਤੇ, ਸੱਦਾ ਸਿੰਘ ਵਾਲੇ ਜਿੱਤੇ।
ਹਾਂਜੀ ਬਾਈ। ਹਾਂਜੀ।
ਤਕਰੀਬਨ ਆਹ ਸੱਦਾ ਸਿੰਘ ਵਾਲੇ ਦਾ ਅਸੀਂ ਜਿੰਨੀਆਂ ਬਾਜੀ ਛੱਡੀ ਹਾਰੀ ਨਹੀਂ ਬਾਈ ਕੋਈ ਵੀ ਬਾਜੀ।
ਤੇ ਇਹ ਤਾਂ ਹੋ ਗਈਆਂ ਸਾਡੇ ਜ਼ਿਲ੍ਹੇ ਦੀਆਂ ਬਾਈ। ਕੰਠ ਵੀ ਬਾਜੀ ਬਾਈ ਬੱਬੂ ਮਾਨ ਦੇ ਪਿੰਡ, ਉੱਥੇ ਵੀ ਜਿੱਤਿਆ ਬਾਈ ਹੈ।
ਹਾਂ, ਬੱਬੂ ਮਾਨ ਦੇ ਪਿੰਡ ਕਬੂਤਰ ਜਿੱਤੇ। ਹਾਂ ਬਾਈ, ਤੇ
ਬਾਕੀ ਬਾਈ ਹੁਣ ਕਬੂਤਰ ਬਾਈ ਨੇ ਲਾ ਰੱਖੇ ਨੇ ਆਪਣੇ ਰਸੀਂ ਕਲਾਂ ਹਨਾ, ਧੂਰਕੋਟ ਰਸੀਂ ਕਲਾਂ ਨਿਹਾਲ ਸਿੰਘ ਵਾਲੇ ਦੇ ਨਾਲ।
ਧੂਰਕੋਟ, ਧੂਰਕੋਟ ਸੀ। ਹਾਂ, ਨਿਹਾਲ ਸਿੰਘ ਦੇ ਨਾਲ।
ਹੁਣ ਬਾਈ ਉੱਥੇ ਕਬੂਤਰ ਉਡਾਉਂਦਾ ਉਰੇ ਘਰੇ ਆਹ ਕਬੂਤਰ ਬਾਈ। ਇਹਦੇ ਵਿੱਚ ਟੋਟਲੀ ਕਬੂਤਰਬਾਜ਼ੀਆਂ ਜਿੱਤੇ ਹੋਏ ਨੇ, ਕਬੂਤਰੀਆਂ ਵੀ ਹੈਗੀਆਂ ਵੱਡੀਆਂ, ਕਬੂਤਰ ਵੀ ਜਿਹੜੇ ਵੱਡੇ ਕਬੂਤਰ ਨੇ ਬਾਈ ਨੇ ਬਾਈ sale ਕਰਨੇ ਆ, ਠੀਕ ਹੈ ਨਾ। ਅਸੀਂ ਆਪਦਾ ਨੰਬਰ ਨਹੀਂ ਦਿੰਦੇ, ਬਾਈ ਦਾ ਨੰਬਰ ਦੇਵਾਂਗੇ। ਵਾਧੂ ਭਰਾ ਵੀ ਉਹ ਨਾ ਕਰਿਓ ਵੀ ਜਿਹਨੇ ਜੋੜੇ ਲੈਣੇ ਆ, ਜਿਨ੍ਹਾਂ ਨੂੰ ਕਬੂਤਰਾਂ ਦੀ ਚੱਸ ਆ, ਜਾਂ ਰਾਜਨ ਵਾਲਿਆਂ ਦੀ, ਜਾਂ ਹਜ਼ਾਰ ਵਾਲੇ ਕਬੂਤਰਾਂ ਦੀ, ਜਾਂ ਬਾਬੇ ਪੁੰਨੂ ਵਾਲੇ ਕਬੂਤਰਾਂ ਦੀ, ਤਾਂ ਬਾਈ ਨਾਲ ਸੰਪਰਕ ਕਰ ਲਿਓ ਬਾਈ, ਠੀਕ ਆ। ਅਸੀਂ ਅੱਜ ਆਪਦੇ ਪੇਜ ਤੇ ਵੀਡੀਓ ਪਾ ਰਹੇ ਹਾਂ ਇਹਨਾਂ ਕਬੂਤਰਾਂ ਦੀ। ਗੱਲਬਾਤ ਪੈਸੇ ਟਕੇ ਦੀ ਬਾਈ ਆਪ ਕਰੂਗਾ, ਉਹਦੇ ਵਿੱਚ ਅਸੀਂ ਲੈਣ ਦੇਣ ਦੇ ਨਹੀਂ। ਅਸੀਂ ਗਰੰਟੀ ਕਬੂਤਰਾਂ ਦੀ ਲੈ ਸਕਦੇ ਹਾਂ ਵੀ ਬਾਈ ਕਬੂਤਰ ਪੂਰੇ ਚੰਗੇ ਆ, ਠੀਕ ਹੈ ਨਾ। ਇੱਕ ਤਾਂ ਬੰਦਾ ਹੁੰਦਾ ਵੀ ਕੋਈ ਵਪਾਰ ਵਾਲਾ, ਇਹ ਬੰਦਾ ਵਪਾਰ ਵਾਲਾ ਨਹੀਂ ਹੈਗਾ, ਨਾ ਕਿਤੇ ਇਹਨੇ ਪਹਿਲਾਂ ਕਬੂਤਰ ਕਿਤੇ ਦਿੱਤੇ ਆ। ਚਲੋ ਦਿੱਤੇ ਵੀ ਯਾਰ ਆਪਦੀ ਚੀਜ਼ ਆ, ਬੰਦਾ ਦੇ ਵੀ ਦਿੰਦਾ ਹਨਾ। ਕਈ ਭਰਾ ਕਹਿ ਦਿੰਦੇ ਹੋਣਗੇ ਵੀ ਇਹਨੇ ਬਾਈ ਇਹ ਕਬੂਤਰ ਵੀ ਐਂ ਦੇ ਕੇ ਦੁਬਾਰੇ ਮੰਗਣ ਦਾ ਜਾਂ ਫਰਕ ਪੈ ਜਾਂਦਾ ਬੰਦਿਆਂ ਨਾਲ, ਉਹਦੇ ਕਰਕੇ ਬਾਈ ਨੇ ਕਹਿਤਾ ਵੀ ਬਾਈ ਆਪਾਂ sale ਹੀ ਕਰਨੇ ਆ। ਤੁਹਾਨੂੰ ਕਬੂਤਰ ਦਿਖਾਵਾਂਗੇ, ਕਬੂਤਰ ਕੀ ਆ ਬਾਈ, ਤਸਵੀਰਾਂ ਹੀ ਨੇ। ਹੋਰ ਬਾਈ ਅਮਨੀ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਹਾਂਜੀ। ਤੇ ਬਾਈ ਕਬੂਤਰ ਦਿਖਾਇਓ ਆ ਕੱਢ ਕੱਢ ਕੇ ਮਾੜਾ ਜਿਹਾ ਬੂਟੇ, ਕੈਮਰਾ ਨੇੜੇ ਕਰ ਲਈ। ਜਿਹੜਾ ਬਾਈ ਪਹਿਲਾਂ ਕਬੂਤਰ ਰਾਜਨਾ ਵੱਡਾ,
ਆ ਲਓ ਜੀ,
ਆਹ ਦੇਖੋ ਬਾਈ, ਪੱਲੇ ਦੇਖੋ ਬਾਈ, ਪੈਰ ਪੂਰ ਪੂਰੇ ਚੰਗੇ ਯਾਰ, ਕਬੂਤਰਾਂ 'ਚ ਕਿਸੇ ਘਾਟ ਨਹੀਂ ਵੀ ਕਾਏ।
ਆ ਇਹਦਾ ਬਾਪ ਹੈ ਸੋਨੀ। ਇਹ ਘੱਟੋ ਘੱਟ ਦਾ ਹੈਗਾ 15 ਸਾਲ ਪੁਰਾਣਾ ਕਬੂਤਰ ਆਪਣੇ ਕੋਲੇ।
ਹਾਂ, ਆਹ ਕਬੂਤਰ ਬਾਈ, ਆਹ ਦੇਖੋ ਬਾਈ,
15 ਸਾਲ ਪੁਰਾਣਾ।
ਇਹੋ ਜਿਹਾ ਕਬੂਤਰ ਹੀ ਸੀ ਮੁੱਲ ਵਾਲਾ ਜਿਹੜਾ ਸਾਡੇ ਬਾਈ ਜੀ ਲਵੇ ਗਿਆ।
ਠੀਕ ਹੈ।
ਇਹਦੇ ਨਾਲ ਤਾਂ ਹੀ ਸੀ ਕਬੂਤਰ ਬਾਈ। ਇਹਨਾਂ ਨੂੰ ਲੋਚ ਨਹੀਂ ਕਬੂਤਰਾਂ ਨੂੰ ਕੋਈ ਉੱਪੜਦਾ ਬਾਈ, ਬਹੁਤ ਭੈੜੇ ਕਬੂਤਰ।
ਆਹ ਕਬੂਤਰ 1000 ਵਾਲਾ ਬਾਈ ਆਪਣਾ ਧੂਰਕੋਟ ਸੀ, ਜਿੱਤਿਆ ਐਤਕੀ ਇਹ। 106 ਕਬੂਤਰ ਉੱਡੇ ਸੀਗੇ, ਤਿੰਨ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸਾਡੀ।
ਠੀਕ ਆ ਬਾਈ।
ਕਾਲਾ ਢਿੱਡ ਸੀ, ਕਾਲੇ ਡੂਸੇ ਸੀ ਕਬੂਤਰ ਦੇ ਆਪਣੇ ਦੇ।
ਠੀਕ ਆ ਬਾਈ।
ਆਹ ਪੁੰਨੂ ਵਾਲਾ ਆ ਗਿਆ।
ਇਹ ਬਾਈ ਇਹਦੇ ਲਵੇ ਬਾਈ ਲਵੇ ਕਬੂਤਰ ਤਾਂ ਪੁੰਨੂ ਵਾਲਾ ਖੱਟੀਆਂ ਅੱਖਾਂ ਦਾ, ਉਹ ਸ਼ਾਹ ਅੱਖੇ ਵੀ ਕੱਢਦਾ, ਥੱਲੋਂ ਜਵਾੜੀਆਂ ਕਾਲੀਆਂ ਨੇ, ਬਹੁਤ ਤਕੜੇ ਤਕੜੇ ਬਿੱਡ ਨੇ ਕਬੂਤਰਾਂ ਦੇ। ਆ ਵੀ ਇਸੇ ਦੇ ਭਰਾ?
ਹਾਂ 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 ਬਾਈ।
ਆਹ ਦੇਖ ਲਓ ਬਾਈ। ਟੋਟਲ ਯਾਰ ਗੱਲ ਪਤਾ ਕੀ ਆ ਵੀ ਜਿਹੜੇ ਵੀ ਭਰਾ ਨੇ ਲੈਣੇ ਹੋਏ ਵੀ ਦੁਬਾਰੇ ਕਿਸੇ ਤੋਂ ਕਬੂਤਰ ਵੀ ਲਿਆ ਕੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਬੰਦੇ ਦਾ ਕੰਮ ਹੋ ਜਾਊਗਾ ਹਨਾ, ਬੰਦਾ ਬਾਜ਼ੀਆਂ ਜਿੱਤਦਾ ਹੋ ਜੂ।
ਆ ਵੀ 1000 ਵਾਲਾ ਆ ਗਿਆ।
ਇਹ ਪਿੰਡ ਵੋਟ ਕਿੰਨੀ ਕਾ ਬਾਈ ਆਪਣੀ ਤੇਰੇ ਪਿੰਡ?
1800 ਵੋਟ ਹੈ।
ਤੇ ਦੂਲੋਵਾਲ ਪਿੰਡ ਕਿੰਨਾ ਪੈਂਦਾ?
1.5 ਕਿਲੋਮੀਟਰ ਹੀ ਹੈ।
ਤੇ ਇੱਧਰ ਛੋਟਾ ਨੰਗਲ ਕਿੰਨਾ ਪੈ ਜਾਂਦਾ?
ਹਾਂ, ਛੋਟਾ ਨੰਗਲ ਉਹ ਹੈਗਾ 2 ਕਿਲੋਮੀਟਰ।
ਇੱਧਰ ਮੰਨੇ ਗਾਗੂਵਾਲ ਦਾ ਪਿੰਡ ਕਿੰਨਾ ਪੈ?
ਉਹ 3 ਕਿਲੋਮੀਟਰ ਨੂੰ ਪੈ ਜਾਂਦਾ।
ਇਹ ਲੋ ਵੀ ਛੋਟਾ ਜਿਹਾ ਪਿੰਡ ਆ ਬਾਈ ਘਰਾਗਣਾ ਇਹ ਵੀ, ਇੱਧਰ ਡੂਢ ਡੂਢ ਕਿਲੋਮੀਟਰ ਤੇ ਪਿੰਡ ਆ। ਐ ਨਹੀਂ ਹੈਗਾ ਵੀ ਕਬੂਤਰ ਵੀ ਇਹਨੇ ਬਾਈ ਨੇ ਦੂਲੋਵਾਲ ਵੀ ਬਾਜੀ ਛੱਡੀਆਂ ਨੇ, ਇੱਧਰ ਕਿਤੇ ਇਹਦਾ ਕਬੂਤਰ ਘਰੇ ਨਹੀਂ ਆਇਆ।
ਆਈ ਨਹੀਂ ਕਦੇ ਮੁੜ ਕਬੂਤਰ ਆਪਣਾ
ਮੰਨਿਆ ਬਾਜੀ ਬਹੁਤ ਵਧੀਆ ਕਰਾਉਂਦਾ ਦੁੱਲੂ ਇੱਥੋਂ ਗਾਗੂਵਾਲ, ਉੱਥੋਂ ਨਹੀਂ ਕਬੂਤਰ ਘਰੇ ਆਇਆ, ਛੋਟੇ ਨੰਗਲ ਤੋਂ ਨਹੀਂ ਆਇਆ। ਵੀ ਐ ਮੰਨ ਲਓ ਬਾਈ ਵੀ ਕਬੂਤਰ ਇਹ ਜਿਵੇਂ ਹੁਣ ਚੰਡੀਗੜ੍ਹ ਏਰੀਆ ਜਾਂ ਇੱਧਰ ਜਲੰਧਰ ਏਰੀਆ, ਉਧਰ ਜੇ ਆ ਕਬੂਤਰ ਛੱਡਣੇ ਹੋਣ ਬਾਜੀਆਂ ਬਾਈ, ਕਬੂਤਰ ਜਾਂਦੇ ਨਹੀਂ ਹੈਗੇ। ਪੂਰੇ ਵਧੀਆ ਕਬੂਤਰ ਨੇ, ਦੇਖ ਲਿਓ ਤੁਸੀਂ। ਤੁਹਾਨੂੰ ਬਾਈ ਕਬੂਤਰੀਆਂ ਦਾ ਵੀ ਸ਼ੌਂਕ ਕਰਾ ਦਿੰਦੇ ਆ, ਐਂ ਕੈਮਰਾ ਲਾ ਲਾਂਗੇ ਵਿੱਚ ਲਾਈਟ ਲਾ ਕੇ। ਤੇ ਮਾੜਾ ਜਿਹਾ ਵੀਰੇ ਬੂਟੇ ਇਹਨਾਂ ਤੇ ਨਾ ਨੇੜੇ ਲਾ ਦੇ ਕੈਮਰਾ, ਕਬੂਤਰਾਂ ਤੇ ਦਿਖਾ ਦੇ ਬਾਈਆਂ ਨੂੰ।
ਬਾਈ। ਬਹੁਤ ਦੇਖ ਦੇਖ ਲੈ ਸੋਨੀ ਕਬੂਤਰ ਲੋਕਾਂ ਨੂੰ ਯਾਰ।
ਠੀਕ ਆ ਬਾਈ।
ਠੀਕ ਹੈ ਨਾ।
ਫਿਰ ਉਸ ਤੋਂ ਬਾਅਦ ਜਦੋਂ ਅਗਲਾ ਮੁੱਲ ਦੇ ਦਿੰਦਾ ਚਲੋ।
ਹਾਂ, ਆਪਾਂ ਕਦੇ ਕੋਈ ਬੰਦਾ ਆਪਣੇ ਘਰੋਂ ਖਾਲੀ ਨਹੀਂ ਮੋੜਿਆ ਕੋਈ ਵੀ ਯਾਰ। ਨਾ ਇਹ ਨਹੀਂ ਹੈਗਾ ਵੀ ਕਿਸੇ ਬੰਦੇ ਕੋਲੇ ਕਬੂਤਰ ਉੱਡੇ ਨਾ ਹੋਣ ਆਪਣੇ ਜਾ ਕੇ, ਕੋਈ ਬੰਦਾ ਖਾਲੀ ਨਹੀਂ ਮੋੜਿਆ ਹਜੇ ਤੱਕ।
ਸਹੀ ਆ ਬਾਈ। ਬਾਈ ਉਸ ਤੋਂ ਬਾਅਦ ਅਗਲਾ ਕਹਿੰਦਾ ਲਕਵਾ ਪੈ ਗਿਆ, ਐ ਹੋ ਗਿਆ।
ਹਾਂ
ਬਥੇਰੇ ਬੰਦਿਆਂ ਨੇ ਕਰਦੇ ਆ ਯਾਰ। ਪਤਾ ਗੱਲ ਕੀ ਆ ਬਾਈ, ਲੋਕਾਂ ਦਾ ਇਹ ਦਸਤੂਰ ਹੀ ਹੋ ਗਿਆ, ਪਤਾ ਨਹੀਂ ਭਰਾਵਾ ਅੰਨ ਪਾਣੀ ਜ਼ਹਿਰਾਂ ਦਾ ਹੋ ਗਿਆ। ਪਹਿਲਾਂ ਬੰਦੇ ਵੀ ਜ਼ਮਾਨਾ ਵਾਲੇ ਸੀ, ਸਾਰਾ ਕੁਝ ਹੀ ਸੀ, ਹੁਣ ਤਾਂ ਟੇਢਾ ਹੋ ਗਿਆ ਯਾਰ ਕੰਮ ਹਨਾ।
ਹਾਂ,
ਬਾਈ ਆਹ ਕਬੂਤਰ ਨੇ,
ਆਹ ਕਬੂਤਰ ਦੁਬਾਰੇ ਦਿਖਾ ਦੇ। ਚਿੱਟੀ ਆ ਮੋਜਾ ਮੋਜਾ ਚਿੱਟੀ ਨਾਲ ਫਰਕੀ।
ਆਹ ਇਹ ਆਹ ਕਬੂਤਰ, ਆਹ ਦੇਖੋ ਬਾਈ, ਇਹਦੇ ਨਾਲ ਦੀ ਤੁਹਾਨੂੰ ਕਬੂਤਰੀ ਵੀ ਦਿਖਾਉਂਦੇ ਆ ਹਜ਼ਾਰ ਆਈ ਬਾਈ।
ਹਾਂ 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 ਹਾਂ,
ਜਿਹੜਾ ਇਹਦੇ ਲਵੇ ਉੱਥੋਂ ਕਬੂਤਰ ਆਇਆ ਸੀਗਾ ਬਗਰਿਆੜੀ ਤੋਂ ਕਬੂਤਰ ਆਇਆ ਸੀ ਬਾਈ, ਉਹ ਕਮਾਂਡਲਾ ਸੀ।
ਬਰਗਾੜੀ ਤੋਂ।
ਬਾਈ ਦੀ ਸਕੀਰੀ ਆ ਬਾਈ, ਬਹੁਤ ਪੁਰਾਣਾ ਕਬੂਤਰ ਆਇਆ ਸੀ ਉੱਥੇ। ਹਾਂ, ਲਿਆਇਓ ਪੁੱਤਾ ਕਬੂਤਰੀ ਤੇ
ਉਹ ਫੜ ਕੇ ਲੈ ਕਾਲੀ ਠੁੰਗ ਵਾਲੀ ਜਿਹੜੀ ਲਖੀਰ ਤੇ ਡੂਸੇ ਵਾਲੀ ਆ, ਲਖੀਰ ਡੂਸੇ ਵਾਲੀ ਪਾਸੇ।
ਇਹ ਕਬੂਤਰ ਦਿਖਾਉਣੇ ਆ ਬਾਈ ਤੁਹਾਨੂੰ। ਰਾਜਨ ਵਾਲੇ ਕਬੂਤਰ ਜਿਹੜੇ ਮੈਨੂਆਣੇ ਤੋਂ ਆਏ ਆ ਬਾਈ ਲਵੇ, ਭਰਾਵਾਂ ਨਾਲ ਹੋਣੀ ਸਾਂਝ।
ਉਹ ਨਹੀਂ ਬੈਠੀ ਕਾਲੀ ਠੁੰਗ ਵਾਲੀ, ਉਹ ਬੈਠੀ ਨਾ, ਉਹ ਨਹੀਂ, ਉਹ ਨਹੀਂ, ਉਹ ਨਹੀਂ, ਆ ਬੈਠੀ ਹੈ, ਆ ਬੈਠੀ।
ਆ ਇਹਦਾ ਪੁੱਤ ਆ ਬਾਈ, ਇਹ ਬਾਈ ਦਾ ਬਾਜ਼ੀਆਂ ਬੂਜ਼ੀਆਂ ਉੱਡਿਆ ਹੋਇਆ ਕਬੂਤਰ ਆ।
ਹਾਂ, ਪਹਿਲੇ ਤੇ ਇਹਦੇ ਮਗਰ ਆ ਓਏ, ਇਹਦੇ ਮਗਰ ਆ ਸੋਨੂੰ। ਇਹੀ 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 ਹੈ ਰਿਆ, ਇਹੀ ਹੈ। ਆ ਚੱਕੋ ਪਾਸੇ।
ਅਸੀਂ ਬਾਈ ਅਮਨੀ ਦਾ ਹੀ ਨੰਬਰ ਦੇਵਾਂਗੇ ਵੀ ਚਲੋ ਸਾਥੋਂ ਏਰੀਆ ਪੁੱਛਣਾ ਹੋਇਆ ਜਾਂ ਪਿੰਡ ਪੁੱਛਣਾ ਹੋਇਆ ਬਾਈ ਅਮਨੀ ਦਾ ਵੀ ਕਿੱਥੇ ਜੇ ਜਾਂ ਨਵੇਂ ਬੰਦੇ ਨੇ ਹਨਾ, ਕਿਸੇ ਨੇ ਵੀ ਕੋਈ ਚੱਕਰ ਨਹੀਂ, ਲਾ ਲਿਓ ਸਾਨੂੰ ਫੋਨ। ਪਰ ਬਾਈ ਇਹਦੇ ਨਾਲ ਗੱਲ ਬਾਈ ਅਮਨੀ ਨਾਲ ਤੁਸੀਂ ਆਪਦੀ ਕਰ ਲਿਓ ਬਾਈ, ਠੀਕ ਆ। ਕਬੂਤਰ ਦੇ ਬੱਚੇ ਨਾ ਉੱਡੇ ਬਾਈ ਤਾਂ ਵੀ ਵਾਪਸ ਕਰਾ ਦਿਆਂਗੇ ਆਪਾਂ ਇਹ ਤੋਂ ਕਹਿ ਕੇ। ਹੋਰ ਦੱਸੋ, ਇੰਨੀ ਜ਼ਿੰਮੇਵਾਰੀ ਹੈ ਇਹ ਬੰਦੇ ਦੀ। ਨਹੀਂ ਅਗਲਾ ਕਹਿੰਦਾ ਵੀ ਦੇ ਤੇ ਕਬੂਤਰ ਆਪਾਂ ਨੇ ਕੀ ਲੈਣਾ, ਆਂਡੇ ਨਾ ਧਰਦੇ ਹੁਣ ਤਾਂ ਵੀ ਭਾਈ ਜ਼ਿੰਮੇਵਾਰੀ ਹੈ ਇਹਦੀ।
ਆ ਹਜ਼ਾਰ ਜੀ ਹੈ। ਉਹ ਤਾਰ ਪਈ ਆ ਉੱਥੇ, ਉਹ ਤਾਰ ਲਿਆ ਜਾ ਕੇ, ਉਹ ਤਾਰ ਲਿਆ ਚੱਕ ਕੇ।
ਤਾਰ ਪਾਓ ਭਾਈ, ਨੁਕਸਾਨ ਹੋ ਜਾਂਦਾ। ਆਹ ਕਬੂਤਰੀ ਦੇਖੋ ਬਾਈ, ਤਸਵੀਰ ਹੀ ਆ ਇਹ ਵੀ ਬਾਈ, ਉਸੇ ਹਜ਼ਾਰ ਵਾਲੇ ਕਬੂਤਰ ਦੀ ਆ। ਐ ਮਾੜੀ ਮਾੜੀ ਮੋਜ ਕੱਢਦੇ ਆ।
ਵੱਧ ਵੀ ਕੱਢ ਜਾਂਦੇ, ਵੱਡੇ ਡੱਕੇ ਵੀ ਕੱਢ ਜਾਂਦੇ, ਵੱਧ ਵੀ ਕੱਢ ਜਾਂਦੇ।
ਠੀਕ ਆ ਬਾਈ, ਇਹ ਪੁੰਨੂ ਵਾਲਿਆਂ ਦੀ ਆ ਬਾਈ।
ਆਹ ਪੁੰਨੂ ਵਾਲਿਆਂ ਦੀ ਹੈ।
ਹੈ
ਇਹ ਡੱਬੇ ਵੀ ਕੱਢਦੇ ਆ। ਰੱਤੀ ਇਹਦੀ ਭੈਣ ਉੱਡੀ ਸੀ ਠੀਕਰੇ ਵਾਲਾ ਆਪਣੀ ਜਮਾ ਕੱਲੀ, ਉੱਥੇ ਕੱਲੀ ਜਿੱਤੀ ਫਰਿੱਜ, ਉਦੋਂ ਛੱਡੀ ਆਪਾਂ ਖਾਈ, ਉਹ ਖਾਈ ਵੀ ਜਿੱਤੀ।
ਠੀਕ ਆ ਬਾਈ। ਹਾਂਜੀ ਬਾਈ, ਖਾਈ ਠੀਕ ਜਾਂਟੇ ਦੇ ਪਿੰਡ।
ਉਹਦੇ ਕਬੂਤਰ 120, ਹਾਂ, ਉਹ 120 25 ਕਬੂਤਰ ਸੀ ਉਹਦੇ, ਕਈ ਕਬੂਤਰ ਟਾਈਮ ਕਰ ਗਏ ਸੀ ਉਹ। ਇਸ ਵਾਰ ਛੱਡੀ ਸੀ ਬੀਰੇ ਵਾਲੇ ਉਹਦੇ, ਅੱਠਵੀਂ ਕਬੂਤਰੀ ਆਪਣੀ ਮਰ ਗਈ ਉਹ, ਜ਼ੋਰ ਲਾ ਕੇ ਵਿਹੜੇ ਡਿੱਗ ਪਈ ਕਿਸੇ ਦੇ ਬਾਈ।
ਠੀਕ ਆ ਬਾਈ, ਠੀਕ ਆ ਬਾਈ।
ਹਾਂ,
ਬਹੁਤ ਚੰਗੇ ਕਬੂਤਰ ਆ ਬਾਈ, ਬਿੱਡਾਂ ਦੇ ਵੀ ਚੰਗੇ ਆ
ਆ ਵੀ, ਆ ਵੀ, ਆ ਵੀ ਪੁੰਨੂ ਵਾਲੀ ਆ ਬਾਈ, ਹਰੀਆਂ ਅੱਖਾਂ ਦੀ।
ਜਮਾ ਬਾਈ, ਹਰੀਆਂ ਅੱਖਾਂ ਨੇ ਦੇ। ਚਲੋ ਹੁਣ ਮਾੜਾ ਜਿਹਾ ਸੂਰਜ ਦੇਵਤਾ ਠੰਡਾ ਹੋ ਗਿਆ ਹਨਾ, ਨਹੀਂ ਤੁਹਾਨੂੰ ਜਮਾ ਪੂਰੇ ਸ਼ੌਂਕ ਜਮਾ ਸਹੀ ਕਬੂਤਰ ਨੇ ਬਾਈ।
ਹਾਂ ਹਾਂ
ਬਾਈ ਗੈਰੀ ਭਲਵਾਨ ਆ, ਉਹਨਾਂ ਲਵੇ ਇਹੋ ਜਿਹੇ ਕਬੂਤਰ ਨੇ ਪੁੰਨੂ ਵਾਲੇ, ਬਹੁਤ ਚੰਗੇ ਕਬੂਤਰ ਨੇ ਬਾਈ ਜੀ ਲਵੇ ਕਬੂਤਰ।
ਹਾਂ
ਬਾਈ ਆਮਨੀ ਬਾਈ ਦੇ ਕਬੂਤਰ ਬਾਈ ਸਾਰੇ ਤੰਦਰੁਸਤ ਨੇ, ਐ ਨਹੀਂ ਹੈਗਾ ਵੀ ਕੋਈ ਕਬੂਤਰ ਮਾਰ ਚੂਜਾ ਹੁੰਦਾ ਜਾਂ ਵੀ ਆਂਡਿਆਂ ਤੋਂ ਦੂਰ ਹੋ ਗਏ ਕਬੂਤਰ ਵੀ ਆਪਾਂ ਤੰਗ ਦੇਣੇ ਆ ਜਾਂ ਕਿਵੇਂ ਵੀ। ਬਾਈ ਕਬੂਤਰ ਤੰਦਰੁਸਤ ਨੇ ਸਾਰੇ ਵੀ ਭਰਾ ਜਿਹਨੇ ਵੀ ਲੈਣੇ ਹੋਏ ਲੈ ਜਾਓ, ਜੇ ਨਾ ਆਂਡੇ ਧਰਨ ਤਾਂ ਵੀ ਆਪਾਂ ਬਾਈ ਤੋਂ ਵਾਪਸ ਕਰਾਵਾਂਗੇ। ਕਿਉਂ ਬਾਈ?
ਹਾਂ ਹਾਂ ਵੀਰੇ, ਗਰੰਟੀ ਨਾਲ ਦੇਵਾਂਗੇ ਫੁੱਲ ਆਪਾਂ।
ਹਾਂ, ਜਦੋਂ ਆਪਾਂ ਨੇ ਚੀਜ਼ ਆ ਪੈਸੇ ਲੈਣੇ ਆ ਬਾਈ ਤਾਂ ਹਨਾ।
ਨਹੀਂ ਬਾਈ, ਰਿਆਲਾ ਆਪਦੇ ਹੱਥ ਨਾਲ ਫੜੇ, ਰੇਟ ਸਾਡਾ ਠੀਕ ਹੈ ਨਾ।
ਠੀਕ ਆ ਬਾਈ, ਬਸ ਤੇਰੇ ਨਾਲ ਗੱਲ ਕਰ ਲੂ ਯਾਰ, ਆਪਾਂ ਨੰਬਰ ਦੇ ਦਨੇ ਆ ਬਾਈ।
ਹਾਂ
ਜਿਹਨੂੰ ਕਿਸੇ ਨੂੰ ਵੀ ਪੁੰਨੂ ਵਾਲੇ ਕਬੂਤਰਾਂ ਦੀ ਚੱਸ ਜਾਂ ਰਜਨ ਵਾਲੇ ਕਬੂਤਰਾਂ ਦੀ ਚੱਸ ਆ ਜਾਂ ਹਜ਼ਾਰ ਵਾਲੇ ਕਬੂਤਰਾਂ ਦੀ ਚੱਸ ਆ, ਉਹ ਬਾਈ ਨਾਲ ਗੱਲ ਕਰ ਲਿਓ amni gharagna ਨਾਲ। ਬਹੁਤ ਚੰਗੇ ਤੇ ਵਧੀਆ ਸਾਂਭੇ ਹੋਏ ਜਾਨਵਰ ਨੇ। ਆ ਬਾਈ ਇਹਦੀ ਅੱਖ ਪੁਰਾਣੀ ਹੋਈ ਆ, ਕਈ ਵਾਰ ਕੋਈ ਕਹਿੰਦਾ ਅੱਖ ਵਿੱਚ ਬਿਮਾਰ ਨਾ ਹੋ ਗਿਆ।
ਬੱਚੇ ਹੁੰਦੇ ਤਾਂ ਆਏ, ਬੱਚੇ ਹੁੰਦੇ ਤੇ ਆਏ ਆ।
ਇਹਦੇ ਨਾਲ ਬਈ ਰੇਸ਼ਾ ਬਣ ਕੇ, ਜਿਵੇਂ ਆਪਾਂ ਗੰਢ ਕਹਿ ਦਿੰਦੇ ਆ ਕੈਂਸਰ ਵਾਲੀ, ਉਵੇਂ ਬਣੀ ਹੋਈ ਹੈ ਵਿਚਾਰੇ ਦੇ। ਆ ਜਾ ਉੱਧਰ ਕਬੂਤਰੀਆਂ ਦਿਖਾਈਏ ਬਾਈ ਬੂਟੇ।
ਉਹ ਖੋਲ ਖੁੱਡਾ ਕਬੂਤਰੀ ਵਾਲਾ।
ਹਾਂਜੀ ਬਾਈ ਜੀ, ਇੱਕ ਗੱਲ ਐ ਹੁੰਦੀ ਆ ਬਾਈ, ਜਿਵੇਂ ਹੁਣ ਇਹ 'ਚ ਵੀਡੀਓ ਪੈਗੀ ਕਿਸੇ ਵੀ ਕਬੂਤਰ ਦੀ, ਉਹ ਕਬੂਤਰ ਬਾਹਰ ਨਹੀਂ ਨਿਕਲੂਗਾ, ਠੀਕ ਹੈ ਨਾ? ਜਿਵੇਂ ਕੱਲ ਨੂੰ ਜਾਂ ਬਾਈ ਅਮਨੀ ਕਹੇ ਵੀ ਬਾਈ ਆ ਤਾਂ ਮੈਂ ਰੱਖਣਾ ਗਾ, ਐ ਕਰਨਾ, ਇਹਦੇ ਵਿੱਚੋਂ ਬਾਈ ਇੱਕ ਵੀ ਨਹੀਂ ਰੱਖਦਾ, ਸਾਰੇ ਦੇ ਸਾਰੇ ਦੇਣੇ ਆ ਕਬੂਤਰ ਇਹ, ਠੀਕ ਹੈ ਨਾ? ਆਂਡੇ ਬੱਚੇ ਆਂਡੇ ਧਰਦੇ ਆ, ਬੱਚੇ ਕੱਢਦੇ ਆ, ਠੀਕ ਹੈ ਨਾ? ਆਹ ਦੇਖ ਲਓ ਕਬੂਤਰ, ਦੇਖ ਲਓ ਬਾਈ, ਜਮਾ ਤਸਵੀਰਾਂ ਹੀ ਨੇ।
ਆਂਡਿਆਂ ਦੀ ਦਵਾਈ ਵੀ ਦੇ ਦਾਂ ਜੇ ਕਿਸੇ ਨੇ ਲੈਣੀ ਹੋਵੇ ਉਹ ਵੀ।
ਠੀਕ ਹੈ ਬਾਈ। ਆਹ ਕਬੂਤਰ ਨੇ ਬਾਈ, ਉਹ ਕਬੂਤਰੀ ਤੇ ਮਾਰੀ ਬੈਟਰੀ ਬਾਈ, ਉਹ ਸਾਹਮਣੇ ਇੱਟ ਤੇ ਬੈਠੀ ਆ 2 ਨੰਬਰ ਕਬੂਤਰੀ। ਤਸਵੀਰ ਹੀ ਆ ਬਾਈ, ਫੜ ਲਿਆ, ਦਿਖਾ ਦਿਆਂਗੇ ਬਾਈਆਂ ਨੂੰ ਸਾਰਿਆਂ ਨੂੰ।
ਕਿਹੜੀ ਕਾਲੇ ਕੰਡੇ ਕੱਢਣੀ
ਟਾਵੇਂ ਖੁੱਡਿਆਂ ਚੋਂ ਨਿਕਲਦੇ ਆ ਬਈ ਇਹੋ ਜਿਹੇ ਜਾਨਵਰ।
ਠੀਕ ਹੈ, ਆ ਗਿਆ।
ਚਲੋ ਸਾਰੇ ਭਰਾਵਾਂ ਦਾ ਵੀ ਚੰਗੇ ਆ ਜਿਨ੍ਹਾਂ ਨੂੰ ਸ਼ੌਂਕ ਆ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ, ਪਰ ਕਬੂਤਰ ਬਹੁਤ ਭੈੜੇ ਆ ਬਾਈ ਬਾਈ ਦੇ।
ਇਹਦੇ ਜ਼ਿਆਦਾ ਜਲਦੀ ਕਿਉਂ ਨਹੀਂ?
ਬਹੁਤ ਚੰਗੇ ਕਬੂਤਰ ਆ ਬਾਈ, ਆਹ ਦੇਖ ਲਓ ਤੁਸੀਂ, ਇਹ ਜਾਨਵਰ ਨੇ।
ਕੋਈ ਨਾ, ਕੋਈ ਨਾ, ਕੋਈ ਨਾ।
ਹਾਂਜੀ ਬਈ, ਆਹ ਨਰ ਨੇ ਜਿੰਨੇ ਵੀ ਹੈਗੇ ਆ ਬਾਈ ਲਵੇ, ਠੀਕ ਆ। ਉਧਰ ਮਦੀਨਾ ਸੀ, ਕਰ ਲਓ ਸ਼ੌਂਕ। ਜੇ ਕਿਸੇ ਨੂੰ ਦੁਬਾਰੇ ਵੀ ਬਾਈ ਤੋਂ ਵੀਡੀਓ ਚਾਹੀਦੀ ਹੋਈ, ਬਾਈ ਤੁਹਾਨੂੰ ਦਿਨੇ ਵੀਡੀਓ ਬਣਾ ਕੇ ਪਾ ਦੂਗਾ। ਹਾਂ, ਬਾਈ ਦਾ ਅਸੀਂ ਉੱਤੇ ਨੰਬਰ ਲਿਖ ਕੇ ਪਾਉਨੇ ਆ, ਉਹ ਦੇਖ ਲਿਓ ਬਾਈ। ਧੰਨਵਾਦ ਜੀ ਸਾਰੇ ਭਰਾਵਾਂ ਦਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਬਾਈ।